ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Learning with T C C ਤੇ। ਅੱਜ ਅਸੀਂ ਪੰਜਾਬੀ ਵਿਆਕਰਨ ਦੀ ਤੀਸਰੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਅਸੀਂ ਪਹਿਲੀਆਂ ਦੋ ਕਲਾਸਾਂ ਦੇ ਵਿੱਚ ਅਸੀਂ ਸਵਰਾਂ ਬਾਰੇ, ਵਿਅੰਜਨਾਂ ਬਾਰੇ, ਪੰਜਾਬੀ ਭਾਸ਼ਾ ਬਾਰੇ ਪੜ੍ਹ ਚੁੱਕੇ ਹਾਂ, ਤਾਂ ਅੱਜ ਜਿਹੜਾ ਸਾਡਾ ਵਿਸ਼ਾ ਹੈ ਇਸ ਕਲਾਸ ਦਾ, ਉਹ ਹੈਗਾ ਜੀ ਲਗਾ ਤੇ ਲਗਾਖਰ। ਤਾਂ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਲਗਾ ਬਾਰੇ ਪੜਾਂਗੇ ਕਿ ਲਗਾ ਕੀ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਲਗਾ ਮਾਤਰਾ ਵੀ ਕਹਿੰਦੇ ਹਾਂ। ਲਗਾ ਕੀ ਹੁੰਦੀਆਂ ਨੇ, ਇਹ ਕਿਵੇਂ ਦੀਆਂ ਆਵਾਜ਼ਾਂ ਨੂੰ ਜਿਹੜਾ ਹੈ ਉਹ ਪੈਦਾ ਕਰਦੀਆਂ ਨੇ ਤੇ ਕਿਹੜੇ-ਕਿਹੜੇ ਅੱਖਰਾਂ ਦੇ ਨਾਲ ਇਹ ਨਹੀਂ ਵਰਤੀਆਂ ਜਾਂਦੀਆਂ। ਇਹੋ ਜਿਹੀਆਂ ਚੀਜ਼ਾਂ ਅਸੀਂ ਇਸ ਕਲਾਸ ਦੇ ਵਿੱਚ ਜਿਹੜਾ ਉਹ ਡਿਸਕਸ ਕਰਾਂਗੇ। ਆਓ ਜੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਲਗਾ ਜਿਹੜੀਆਂ ਨੇ ਉਹ ਕੀ ਹੁੰਦੇ ਨੇ। ਜਿੱਦਾਂ ਅਸੀਂ ਪਿਛਲੀ ਕਲਾਸ ਦੇ ਵਿੱਚ ਸਵਰ ਤੇ ਵਿਅੰਜਨਾਂ ਬਾਰੇ ਪੜ੍ਹਿਆ, ਤੇ ਜਿਹੜੇ ਸਵਰ ਨੇ ਜਿਹੜੇ ਸਾਡੇ ਕੋਲ ਤਿੰਨ ਨੇ, ਊੜਾ, ਐੜਾ ਤੇ ਈੜੀ। ਇਹ ਜਿਹੜੀਆਂ ਲਗਾ ਮਾਤਰਾਵਾਂ ਨੇ, ਲਗਾ ਮਾਤਰਾ ਕੀ ਹੁੰਦੀਆਂ ਨੇ ਜੀ? ਇਹ ਸਵਰਾਂ ਦੇ ਚਿੰਨ੍ਹ ਹੁੰਦੇ ਨੇ, ਸਵਰਾਂ ਦੇ ਚਿੰਨ੍ਹ। ਇਹ ਜਿਹੜੇ ਸਵਰਾਂ ਦੇ ਚਿੰਨ੍ਹ ਨੇ, ਜਦੋਂ ਅਸੀਂ ਬੋਲੀ ਨੂੰ ਲਿਖਤੀ ਰੂਪ ਦਿੰਨੇ ਆ, ਜਦੋਂ ਅਸੀਂ ਬੋਲੀ ਨੂੰ ਲਿਖਤੀ ਰੂਪ ਦਿੰਨੇ ਆ, ਤਾਂ ਲਿਖਤੀ ਰੂਪ ਦੇਣ ਲੱਗਿਆਂ ਵਿਅੰਜਨਾਂ ਦੇ ਨਾਲ ਸਵਰਾਂ ਦੇ ਸਿਰਫ ਤੇ ਸਿਰਫ ਚਿੰਨ੍ਹ ਲਿਖੇ ਜਾਂਦੇ ਨੇ, ਉਹਨਾਂ ਨੂੰ ਅਸੀਂ ਲਗਾ ਮਾਤਰਾਵਾਂ ਕਹਿੰਦੇ ਆ। ਤੇ ਜਿਹੜੇ ਸਵਰ ਸਾਡੇ ਕੋਲ ਤਿੰਨ ਨੇ ਤੇ ਜਿਹੜੀਆਂ ਸਵਰ ਧੁਨੀਆਂ ਨੇ, ਸਵਰ ਧੁਨੀਆਂ ਸਾਡੇ ਕੋਲ ਹੈਗੀਆਂ ਨੇ ਦਸ। ਇਹਨਾਂ ਸਵਰ ਧੁਨੀਆਂ ਦੀ ਪੈਦਾਵਾਰ ਇਹਨਾਂ ਦੀ ਲਗਾ ਮਾਤਰਾ ਦੇ ਨਾਲ ਹੀ ਜਿਹੜੀ ਆਵਾਜ਼ ਹੈ ਉਹਦੇ ਨਾਲ ਹੀ ਜਿਹੜਾ ਹੈ ਇਹ ਜਾਣੇ ਜਾਂਦੇ ਨੇ। ਜਿਵੇਂ ਐੜਾ ਮੁਕਤਾ ਹੈ, ਐੜੇ ਨੂੰ ਕੰਨਾ ਹੈ, ਤੇ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਵੱਖੋ ਵੱਖਰੀ ਹੋਵੇਗੀ ਸਿਰਫ ਲਗਾ ਮਾਤਰਾਵਾਂ ਕਰਕੇ। ਇਹਨਾਂ ਦੀ ਆਵਾਜ਼ ਹੈ ਜੀ, ਜਿਵੇਂ ਮੁਕਤਾ ਹੈ, ਐੜਾ ਮੁਕਤਾ ਆ ਦੀ ਆਵਾਜ਼ ਆਉਂਦੀ ਹੈ, ਤੇ ਐੜੇ ਨੂੰ ਜਦੋਂ ਕੰਨਾ ਲੱਗਦਾ ਤੇ ਆ ਦੀ ਆਵਾਜ਼ ਆਉਂਦੀ ਹੈ। ਜਿੱਦਾਂ ਅਸੀਂ ਦੀਰਘ ਤੇ ਲਘੂ ਇਹ ਜਿਹੜੀਆਂ ਚੀਜ਼ਾਂ ਨੂੰ ਅਸੀਂ ਪੜ੍ਹਿਆ ਸੀ, ਉਸੇ ਚੀਜ਼ ਦੇ ਵਿੱਚ ਇਹਨਾਂ ਨੂੰ ਅਸੀਂ ਜਿਹੜਾ ਹੈ ਅੱਗੇ ਕੰਟੀਨਿਊ ਕਰਨਾ ਹੈ ਤੇ ਸਮਝਣਾ ਹੈ ਤੇ ਲਗਾ ਤੇ ਲਗਾਖਰ ਹੁੰਦੇ ਕੀ ਹੈ। ਫਿਰ ਵੇਖੋ ਜੀ, ਸਾਡੇ ਕੋਲ ਜਿਹੜੀਆਂ ਤਿੰਨ ਸਾਡੇ ਕੋਲ ਜਿਹੜੇ ਸਵਰ ਨੇ, ਜਿਵੇਂ ਊੜਾ, ਐੜਾ ਤੇ ਈੜੀ ਹੈ। ਊੜੇ ਦੇ ਨਾਲ ਤਿੰਨ ਲੱਗਦੀਆਂ ਨੇ, ਐੜੇ ਨਾਲ ਚਾਰ ਲੱਗਦੀਆਂ ਨੇ ਤੇ ਈੜੀ ਨਾਲ ਲੱਗਦੀਆਂ ਨੇ ਤਿੰਨ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੀ ਲਗਾ ਮਾਤਰਾ ਹੈਗੀ ਆ ਜੀ, ਇਹ ਹੈਗੀ ਆ ਜੀ ਸਾਡੇ ਕੋਲ ਮੁਕਤਾ। ਇਹਨੂੰ ਅਸੀਂ ਮੁਕਤਾ ਕਹਿੰਦੇ ਆ। ਤੇ ਮੁਕਤਾ ਦੀ ਖਾਸੀਅਤ ਕੀ ਹੈ ਜੀ? ਮੁਕਤੇ ਦੀ ਖਾਸੀਅਤ ਇਹ ਹੁੰਦੀ ਹੈ ਕਿ ਇਸ ਦਾ ਇਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਇਹਦਾ ਕੋਈ ਵੀ ਚਿੰਨ੍ਹ ਨਹੀਂ ਹੈ ਜੀ, ਪਰ ਇਹਦੀ ਇੱਕ ਖਾਸੀਅਤ ਆ। ਕੀ ਖਾਸੀਅਤ ਆ? ਜਿਵੇਂ ਆਪਾਂ ਇਹਦੇ ਨਾਮ ਤੋਂ ਵੇਖਦੇ ਹਾਂ ਮੁਕਤਾ, ਮਤਲਬ ਕੋਈ ਖਾਲੀ ਚੀਜ਼ ਜਿਹਦਾ ਜਿਹੜਾ ਕਿਸੇ ਦੇ ਨਾਲ ਸ਼ੋਅ ਨਹੀਂ ਹੁੰਦਾ, ਜਿਹੜਾ ਕਿਸੇ ਦੇ ਨਾਲ ਦੇਖਿਆ ਨਹੀਂ ਜਾਂਦਾ, ਇਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਇਹਦੇ ਤੋਂ ਬਾਅਦ ਇਹਦੀ ਖਾਸੀਅਤ ਇਹ ਕੀ ਹੈ ਜੀ ਕਿ ਇਹ ਆ ਜਿਹੜੀ ਧੁਨੀ ਹੈ ਸਾਡੇ ਕੋਲ, ਇਸ ਦੀ ਆਵਾਜ਼ ਸ਼ਾਮਲ ਹੁੰਦੀ ਹੈ ਇਹਦੇ ਵਿੱਚ। ਇਸ ਦੀ ਆਵਾਜ਼ ਆਵਾਜ਼ ਸ਼ਾਮਲ ਹੁੰਦੀ ਹੈ। ਆ ਜਿਹੜੀ ਸਾਡੇ ਕੋਲ ਸਵਰ ਧੁਨੀ ਆ, ਉਹਦੀ ਆਵਾਜ਼ ਮੁਕਤੇ ਦੇ ਵਿੱਚ ਜਿਹੜੀ ਉਹ ਸ਼ਾਮਲ ਹੁੰਦੀ ਹੈ। ਕਿਵੇਂ ਸ਼ਾਮਲ ਹੁੰਦੀ ਹੈ ਜੀ? ਜਦੋਂ ਅਸੀਂ ਲਿਖਦੇ ਹਾਂ ਘਰ, ਹੁਣ ਇਹਦੇ ਨਾਲ ਕੋਈ ਵੀ ਲਗਾ ਮਾਤਰਾ ਨਹੀਂ ਹੈਗੀ। ਕਿਹੜੀ ਹੈਗੀ ਆ ਜੇ? ਮੁਕਤਾ। ਇਹਦੇ ਵਿੱਚ ਆਵਾਜ਼ ਆਉਂਦੀ ਆ ਘਰ, ਆ ਦੀ ਜਿਹੜੀ ਆਵਾਜ਼ ਆ ਉਹ ਆਉਂਦੀ ਆ। ਜਿਵੇਂ ਸਰ, ਜਿਵੇਂ ਸਰਕਸ, ਸਰਕਸ ਜਾਂ ਘਰ। ਜਦੋਂ ਅਸੀਂ ਇਹੋ ਜਿਹੇ ਸ਼ਬਦ ਜਿਹੜੇ ਆ ਉਹਨਾਂ ਦੀ ਅਸੀਂ ਵਰਤੋਂ ਕਰਦੇ ਹਾਂ, ਘਰ, ਸਰ, ਸਰਕਸ, ਘਰ, ਤਾਂ ਸਾਡੇ ਕੋਲ ਇਹਨਾਂ ਦਾ ਉਚਾਰਨ ਕਰਨ ਲੱਗਿਆਂ ਆ ਧੁਨੀ ਦੀ ਜਿਹੜੀ ਸਵਰ ਧੁਨੀ ਆ ਉਹਦੀ ਆਵਾਜ਼ ਆਉਂਦੀ ਆ। ਇਹ ਹੈਗੀ ਆ ਜੀ ਸਾਡੀ ਪਹਿਲੀ ਲਗਾ ਮਾਤਰਾ, ਜਿਹਨੂੰ ਅਸੀਂ ਕਹਿੰਦੇ ਆ ਮੁਕਤਾ। ਫਿਰ ਸਾਡੇ ਕੋਲ ਦੂਜੀ ਜਿਹੜੀ ਲਗਾ ਮਾਤਰਾ ਹੈ ਉਹ ਹੈਗਾ ਜੀ ਸਾਡੇ ਕੋਲ ਕੰਨਾ। ਉਹ ਹੈਗਾ ਸਾਡੇ ਕੋਲ ਕੰਨਾ। ਇਸ ਕੰਨੇ ਦਾ ਕੰਨੇ ਦਾ ਜਿਹੜਾ ਚਿੰਨ੍ਹ ਆ ਉਹ ਇਹ ਹੁੰਦਾ ਹੈ ਜੀ, ਕੰਨੇ ਦਾ ਚਿੰਨ੍ਹ। ਇਹਦੇ ਵਿੱਚ ਜਿਹੜੀ ਆਵਾਜ਼ ਆ ਉਹ ਐੜੇ ਨੂੰ ਕੰਨੇ ਦੀ ਆ, ਤਾਂ ਇਹ ਥੋੜੀ ਲੰਬੀ ਆਵਾਜ਼ ਚੱਲਦੀ ਹੈ, ਜਿੱਦਾਂ ਇਹਨੂੰ ਐੜੇ ਕੰਨਾ ਆ ਜਿਹੜੀ ਆਵਾਜ਼ ਜਿਹੜੀ ਹੈ ਇਹਦੇ ਵਿੱਚ ਚੱਲਦੀ ਹੈ। ਇਹਦੀ ਖਾਸੀਅਤ ਇਹ ਹੈ ਜੀ, ਇਹ ਅੱਖਰ ਤੋਂ ਅੱਖਰ ਤੋਂ ਪਿੱਛੇ ਅੱਖਰ ਤੋਂ ਪਿੱਛੇ ਜਾਂ ਬਾਅਦ ਵਿੱਚ ਜਾਂ ਬਾਅਦ ਵਿੱਚ ਬਾਅਦ ਵਿੱਚ ਆਉਂਦਾ ਹੈ। ਹੁਣ ਕੰਨੇ ਦੀ ਜਿਹੜੀ ਖਾਸੀਅਤ ਆ ਉਹ ਹੈਗੀ ਜੀ ਇਹ ਅੱਖਰ ਦੇ ਬਾਅਦ ਵਿੱਚ ਆਉਂਦਾ ਹੈ। ਜਿਵੇਂ ਇੱਥੇ ਸ਼ਬਦ ਮੈਂ ਬਾਅਦ ਲਿਖਿਆ ਤਾਂ ਬੱਬਾ ਜਿਹੜਾ ਸਾਡੇ ਕੋਲ ਹੈਗਾ ਉਹਦੇ ਤੋਂ ਬਾਅਦ ਕੰਨਾ ਲੱਗਾ ਹੋਇਆ। ਠੀਕ ਹੈ ਜੀ, ਉਹਦੇ ਤੋਂ ਬਾਅਦ ਕੰਨਾ ਲੱਗਾ ਹੈ। ਇਹਦੀ ਦੂਸਰੀ ਖਾਸੀਅਤ ਕੀ ਹੈ ਕਿ ਇਸ ਲਗਾ ਮਾਤਰਾ ਦੀ ਇਸ ਲਗਾ ਮਾਤਰਾ ਦੀ ਲੰਬਾਈ ਇਸ ਲਗਾ ਮਾਤਰਾ ਦੀ ਲੰਬਾਈ ਅੱਖਰ ਤੋਂ ਅੱਖਰ ਤੋਂ ਅੱਧੀ ਅੱਖਰ ਤੋਂ ਅੱਧੀ ਹੁੰਦੀ ਹੈ, ਅੱਖਰ ਤੋਂ ਅੱਧੀ ਹੁੰਦੀ ਹੈ। ਤਾਂ ਇਹ ਜਿਹੜਾ ਇਹਦੀ ਇੱਕ ਖਾਸੀਅਤ ਆ। ਇਹਦੀਆਂ ਉਦਾਹਰਣਾਂ ਜਦੋਂ ਅਸੀਂ ਲਿਖਦੇ ਹਾਂ ਜੀ, ਜਿਵੇਂ ਅਸੀਂ ਲਿਖਦੇ ਹਾਂ ਕਾਰ, ਭਾਰ, ਭਰਾ, ਲਿਖਾ, ਤਾਂ ਇਹ ਇਹਦੀਆਂ ਜਿਹੜੀਆਂ ਕੁਝ ਉਦਾਹਰਣਾਂ ਹੈਗੀਆਂ ਨੇ। ਇਹਦੇ ਤੋਂ ਬਾਅਦ ਸਾਡੇ ਕੋਲ ਜਿਹੜੀ ਅਗਲੀ ਲਗਾ ਮਾਤਰਾ ਹੈ, ਉਹਨੂੰ ਅਸੀਂ ਬੋਲਦੇ ਹਾਂ ਜੀ ਸਿਹਾਰੀ। ਉਹਨੂੰ ਅਸੀਂ ਕਹਿੰਦੇ ਹਾਂ ਸਿਹਾਰੀ। ਸਾਡੇ ਕੋਲ ਤੀਸਰੀ ਜਿਹੜੀ ਲਗਾ ਮਾਤਰਾ ਹੈ, ਉਹਨੂੰ ਅਸੀਂ ਸਿਹਾਰੀ ਬੋਲਦੇ ਹਾਂ। ਜਿਹੜੀ ਸਿਹਾਰੀ ਹੈ, ਉਹ ਆਵਾਜ਼ ਦਿੰਦੀ ਹੈ ਜੀ ਏ ਦੀ, ਤੇ ਇਹਦੀ ਜਿਹੜਾ ਇਹਦਾ ਚਿੰਨ੍ਹ ਆ, ਇਹਦਾ ਚਿੰਨ੍ਹ ਹੁੰਦਾ ਜੀ ਇਹ ਵਾਲਾ, ਆਵਾਜ਼ ਏ ਦੀ। ਜਿਵੇਂ ਐੜਾ ਮੁਕਤਾ ਆ, ਐੜੇ ਕੰਨਾ ਆ, ਈੜੀ ਸਿਹਾਰੀ ਏ। ਤਾਂ ਇਹ ਪੰਜਾਬੀ ਦੇ ਵਿੱਚ ਉਚਾਰਨ ਕਰਨ ਲੱਗਿਆਂ, ਖਾਸ ਕਰਕੇ ਜਦੋਂ ਅਸੀਂ ਗੁਰਬਾਣੀ ਦੀ ਸੰਥਿਆ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਨੂੰ ਮੁਹਾਰਨੀ ਸਿਖਾਈ ਜਾਂਦੀ ਹੈ, ਤੇ ਮੁਹਾਰਨੀ ਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹ ਆਵਾਜ਼ਾਂ ਜਿਹੜੀਆਂ ਕਿ ਲਗਾ ਮਾਤਰਾਵਾਂ ਨਾਲ ਕਿਵੇਂ ਉਚਾਰਦੇ ਆ, ਉਹਨਾਂ ਬਾਰੇ ਸਿਖਾਇਆ ਜਾਂਦਾ। ਤੇ ਇਹ ਉਹ ਲਗਾ ਮਾਤਰਾਵਾਂ ਨੇ। ਫਿਰ ਇਹ ਕਿਹੜੀ ਹੈ ਜੀ? ਇਹਦੇ 'ਚ ਜਿਹੜਾ ਘੱਟ ਸਮਾਂ ਲੱਗਦਾ ਹੈ, ਜਿਵੇਂ ਅਸੀਂ ਪਿਛਲੀ ਕਲਾਸ ਵਿੱਚ ਪੜ੍ਹਿਆ ਸੀ ਕਿ ਜਿਨ੍ਹਾਂ ਦਾ ਉਚਾਰਨ ਕਰਨ ਲੱਗਿਆਂ ਸਮਾਂ ਘੱਟ ਲੱਗੇ, ਸਾਹ ਘੱਟ ਲੱਗੇ, ਉਹਨੂੰ ਅਸੀਂ ਲਘੂ ਧੁਨੀਆਂ ਜਿਹੜਾ ਆ ਉਹ ਬੋਲਦੇ ਆ। ਤਾਂ ਇਹ ਸਾਡੇ ਕੋਲ ਲਘੂ ਧੁਨੀ, ਇਹ ਸਾਡੇ ਕੋਲ ਜਿਹੜੀ ਧੁਨੀ ਆ ਉਹ ਲਘੂ ਹੈਗੀ ਹੈ। ਇਹ ਜਿਹੜੀਆਂ ਜਿੰਨੀਆਂ ਵੀ ਧੁਨੀਆਂ ਹੈਗੀਆਂ, ਇਹਨਾਂ ਨੂੰ ਅਸੀਂ ਇਸੇ ਤਰੀਕੇ ਨਾਲ ਵਾਰੀ-ਵਾਰੀ ਜਿਹੜਾ ਹੈ ਉਹ ਪੜ੍ਹਦੇ ਚੱਲਣਾ ਹੈ, ਠੀਕ ਹੈ ਜੀ। ਤਾਂ ਇਹਦੀ ਖਾਸੀਅਤ ਕੀ ਹੈ ਜੀ ਸਿਹਾਰੀ ਦੀ? ਕਿ ਇਹ ਅੱਖਰ ਤੋਂ ਅੱਖਰ ਤੋਂ ਪਹਿਲਾਂ, ਇਹ ਅੱਖਰ ਤੋਂ ਪਹਿਲਾਂ ਆਉਂਦੀ ਹੈ ਜੀ। ਜਦੋਂ ਵੀ ਆਪਾਂ ਕੋਈ ਵੀ ਸ਼ਬਦ ਲਿਖਦੇ ਹਾਂ ਜਿਹੜਾ ਸਿਹਾਰੀ ਨਾਲ ਸ਼ੁਰੂ ਹੁੰਦਾ, ਤਾਂ ਉਹ ਅੱਖਰ ਤੋਂ ਪਹਿਲਾਂ ਆਉਂਦੀ ਹੈ। ਜਿਵੇਂ ਸਾਡੇ ਕੋਲ ਉਦਾਹਰਣ ਹੈਗੀ ਆ ਜੀ, ਅਸੀਂ ਲਿਖਦੇ ਹਾਂ ਮਿਰਚ।
ਕਿਸਾਨ। ਠੀਕ ਹੈ ਜੀ। ਹੁਣ ਇੱਥੇ ਜਿੱਦਾਂ ਹੁਣ ਮਿਰਚ ਲਿਖਿਆ ਜਾਂ ਇਹਦੇ ਵਿੱਚ ਜਦੋਂ ਅਸੀਂ ਕਿਸਾਨ ਲਿਖਦੇ ਹਾਂ ਤਾਂ ਇਹਦੇ ਵਿੱਚ ਜਿਹੜੀ ਸਿਹਾਰੀ ਹੈ ਉਹ ਪਹਿਲਾਂ ਆਉਂਦੀ ਹੈ। ਤਾਂ ਇਹਦੀਆਂ ਹੋਰ ਉਦਾਹਰਨਾਂ ਵੀ ਨੇ, ਜਿਵੇਂ ਅਸੀਂ ਲਿਖਦੇ ਹਾਂ ਵਿਚਕਾਰ, ਜਾਂ ਅਸੀਂ ਇੱਥੇ ਲਿਖ ਦਿੰਦੇ ਹਾਂ ਲਿਖ, ਤਾਂ ਇਹਦੇ ਵਿੱਚ ਜਿਹੜੀ ਸਿਹਾਰੀ ਆ ਉਹ ਪਹਿਲਾਂ ਆਉਂਦੀ ਹੈ। ਠੀਕ ਹੈ ਜੀ, ਅੱਖਰ ਤੋਂ ਪਹਿਲਾਂ ਆਉਂਦੀ ਹੈ। ਇਹਦੀ ਖਾਸੀਅਤ ਹੋਰ ਕੀ ਹੈ ਜੀ? ਇਹ ਊੜੇ ਅਤੇ ਐੜੇ ਨਾਲ, ਊੜੇ ਤੇ ਐੜੇ ਨਾਲ ਨਹੀਂ ਵਰਤੀ ਜਾਂਦੀ। ਠੀਕ ਹੈ ਜੀ, ਜਿਹੜੀ ਸਿਹਾਰੀ ਹੈ ਇਹ ਊੜੇ ਤੇ ਐੜੇ ਦੇ ਨਾਲ ਨਹੀਂ ਵਰਤੀ ਜਾਂਦੀ। ਇਹਦੇ ਤੋਂ ਬਾਅਦ ਸਾਡੇ ਕੋਲ ਜਿਹੜੀ ਚੌਥੀ ਲਗਾ ਮਾਤਰਾ ਹੈ, ਚੌਥੀ ਜਿਹੜੀ ਸਾਡੇ ਕੋਲ ਲਗਾ ਮਾਤਰਾ ਹੈ ਉਹ ਹੈਗੀ ਹੈ ਜੀ ਬਿਹਾਰੀ। ਉਹ ਹੈਗੀ ਹੈ ਜੀ ਬਿਹਾਰੀ। ਤਾਂ ਇਹ ਜਿਹੜੀ ਬਿਹਾਰੀ ਹੈ ਇਹਦਾ ਜਿਹੜਾ ਚਿੰਨ੍ਹ ਹੈ, ਇਹਦਾ ਜਿਹੜਾ ਚਿੰਨ੍ਹ ਆ ਬਿਹਾਰੀ ਦਾ ਉਹ ਇਹ ਹੈਗਾ ਜੀ। ਇਹਦੀ ਜਿਹੜੀ ਆਵਾਜ਼ ਆ ਉਹ ਈ ਦੀ ਆਵਾਜ਼ ਆਉਂਦੀ ਹੈ। ਇਹਨੂੰ ਉਚਾਰਨ ਦੇ ਸਮੇਂ, ਉਚਾਰਨ ਦਾ ਜਿਹੜਾ ਸਮਾਂ ਹੈ ਉਹ ਜ਼ਿਆਦਾ ਹੈ। ਤਾਂ ਇਹ ਕਿਹੜੀ ਧੁਨੀ ਹੋ ਗਈ ਜੀ? ਇਹਨੂੰ ਅਸੀਂ ਦੀਰਘ, ਦੀਰਘ ਬੋਲਾਂਗੇ, ਕਿਉਂਕਿ ਇਹਦਾ ਉਚਾਰਨ ਕਰਨ ਲੱਗਿਆਂ ਜ਼ਿਆਦਾ ਸਮਾਂ ਜਿਹੜਾ ਹੈ ਉਹ ਲੱਗਦਾ ਹੈ, ਇਸ ਕਰਕੇ ਇਹਨੂੰ ਅਸੀਂ ਦੀਰਘ ਬੋਲਦੇ ਹਾਂ। ਇਹਦੀ ਜਿਹੜੀ ਖਾਸੀਅਤ ਆ ਇਹ ਕਿੱਥੇ ਆਉਂਦੀ ਹੈ ਜੀ? ਇਹ ਅੱਖਰ ਤੋਂ, ਅੱਖਰ ਤੋਂ ਬਾਅਦ ਵਿੱਚ ਆਉਂਦੀ ਹੈ। ਇਹ ਅੱਖਰ ਤੋਂ ਬਾਅਦ ਵਿੱਚ ਆਉਂਦੀ ਹੈ ਜੀ। ਠੀਕ ਹੈ ਜੀ। ਜਦੋਂ ਵੀ ਅਸੀਂ ਬਿਹਾਰੀ ਵਾਲਾ ਕੋਈ ਵੀ ਸ਼ਬਦ ਲਿਖਦੇ ਹਾਂ ਤਾਂ ਅਸੀਂ ਵੇਖਦੇ ਹਾਂ ਕਿ ਜਿਹੜੀ ਬਿਹਾਰੀ ਆ ਉਹ ਅੱਖਰ ਤੋਂ ਬਾਅਦ ਵਿੱਚ ਆਉਂਦੀ ਹੈ। ਜਿਵੇਂ ਸਾਡੇ ਕੋਲ ਸ਼ਬਦ ਹੈਗੇ ਨੇ ਜੀ, ਸ਼ਬਦ ਹੈਗੇ ਜੀ ਜਿਵੇਂ ਗਰੀਬ, ਅਮੀਰ, ਠੀਕ ਹੈ ਜੀ, ਸ਼ੀਤਲ। ਤਾਂ ਇਹ ਜਿਹੜੇ ਸ਼ਬਦ ਨੇ ਜਦੋਂ ਅਸੀਂ ਇਹਨਾਂ ਵਿੱਚ ਵੇਖਦੇ ਹਾਂ ਤਾਂ ਇਹ ਅੱਖਰ ਪਹਿਲਾਂ ਹੈ ਤਾਂ ਲਗਾ ਮਾਤਰਾ ਬਾਅਦ ਦੇ ਵਿੱਚ ਆ। ਤਾਂ ਇਹਨੂੰ ਉਚਾਰਨ ਲੱਗਿਆਂ ਥੋੜ੍ਹਾ ਸਮਾਂ ਵੀ ਜ਼ਿਆਦਾ ਲੱਗਦਾ, ਜਿਸ ਕਰਕੇ ਇਹਨੂੰ ਅਸੀਂ ਦੀਰਘ ਦੇ ਵਿੱਚ ਜਿਹੜਾ ਉਹ ਐਡ ਔਨ ਕਰਦੇ ਹਾਂ। ਉਹਦੇ ਤੋਂ ਬਾਅਦ ਸਾਡੇ ਕੋਲ ਹੈਗਾ ਜੀ ਔਂਕੜ। ਇਹਦੇ ਤੋਂ ਬਾਅਦ ਸਾਡੇ ਕੋਲ ਹੈਗਾ ਔਂਕੜ।
ਤੇ ਇਹਦਾ ਜਿਹੜਾ ਔਂਕੜ ਦਾ ਜਿਹੜਾ ਚਿੰਨ੍ਹ ਹੈ ਉਹ ਇਹ ਵਾਲਾ ਹੈਗਾ ਜੀ, ਔਂਕੜ ਦਾ ਚਿੰਨ੍ਹ ਇਹ ਵਾਲਾ ਹੈਗਾ। ਤੇ ਇਹਦੇ ਵਿੱਚ ਜਿਹੜੀ ਆਵਾਜ਼ ਹੈ ਉਹ ਊ ਦੀ ਆਉਂਦੀ ਹੈ, ਊੜੇ ਔਂਕੜ ਊ। ਠੀਕ ਹੈ ਜੀ, ਇਹ ਵੀ ਸਵਰ ਧੁਨੀ ਹੈ। ਇਹਦਾ ਉਚਾਰਨ ਕਰਨ ਲੱਗਿਆਂ ਸਮਾਂ ਘੱਟ ਲੱਗਦਾ ਹੈ, ਇਸ ਕਰਕੇ ਇਹ ਹੋ ਗਈ ਜੀ ਲਘੂ। ਇਹਨੂੰ ਅਸੀਂ ਲਘੂ ਦੇ ਵਿੱਚ ਗਿਣਾਂਗੇ ਕਿਉਂਕਿ ਇਹਦਾ ਉਚਾਰਨ ਕਰਨ ਲੱਗਿਆਂ ਜ਼ਿਆਦਾ ਸਮਾਂ ਜਿਹੜਾ ਹੈ ਉਹ ਨਹੀਂ ਲੱਗਦਾ। ਇਹਦੀ ਖਾਸੀਅਤ ਕੀ ਹੈ ਜੀ? ਇਹ ਕਿੱਥੇ ਆਉਂਦਾ ਹੈ? ਅੱਖਰ ਦੇ ਹੇਠਾਂ, ਇਹ ਅੱਖਰ ਦੇ ਹੇਠਾਂ ਆਉਂਦਾ ਹੈ। ਠੀਕ ਹੈ ਜੀ, ਜਦੋਂ ਵੀ ਅਸੀਂ ਜਿਵੇਂ ਹੁਣ ਇੱਥੇ ਊੜਾ ਲਿਖਿਆ ਹੈ ਤੇ ਊੜੇ ਦੇ ਇਹ ਹੇਠਾਂ ਲਿਖਿਆ ਹੋਇਆ ਹੈ। ਇਹੋ ਜਿਹੇ ਸਾਡੇ ਕੋਲ ਜਿਵੇਂ ਸ਼ਬਦ ਹੁੰਦੇ ਨੇ, ਜਿਵੇਂ ਅਸੀਂ ਲਿਖਦੇ ਹਾਂ ਚੁਸਤ, ਮਨੁੱਖ, ਜਾਂ ਅਸੀਂ ਲਿਖਦੇ ਹਾਂ ਜੀ ਉਸ। ਤਾਂ ਇਹ ਜਿੰਨੇ ਵੀ ਸ਼ਬਦ ਨੇ ਜਿਹੜੇ ਔਂਕੜ ਦੇ ਨਾਲ ਲੱਗ ਕੇ ਜਿਹੜੇ ਉਚਾਰੇ ਜਾਂਦੇ ਨੇ, ਉਹਨਾਂ ਵਿੱਚ ਜਿਹੜਾ ਔਂਕੜ ਹੈ ਉਹ ਥੱਲੇ ਲੱਗਿਆ ਹੁੰਦਾ, ਅੱਖਰ ਦੇ ਥੱਲੇ ਲੱਗਿਆ ਹੁੰਦਾ। ਤਾਂ ਇਹਦੇ ਵਿੱਚ ਜਿਹੜਾ ਹੈਗਾ ਜੀ ਐੜਾ ਅਤੇ ਈੜੀ ਨਾਲ ਵਰਤੋਂ ਨਹੀਂ ਹੁੰਦੀ। ਇਹਦੀ ਜਿਹੜੀ ਵਰਤੋਂ ਆ ਉਹ ਐੜੇ ਤੇ ਈੜੀ ਨਾਲ ਜਿਹੜਾ ਹੈ ਉਹ ਨਹੀਂ ਹੁੰਦੀ। ਠੀਕ ਹੈ ਜੀ, ਇਹਦੇ ਤੋਂ ਬਾਅਦ ਸਾਡੇ ਕੋਲ ਜਿਹੜੀ ਅਗਲੀ ਲਗਾ ਮਾਤਰਾ ਹੈਗੀ ਹੈ ਉਹ ਹੈਗੀ ਆ ਜੀ ਦੁਲੈਂਕੜ। ਜਿਵੇਂ ਜਿਵੇਂ ਸਾਡੇ ਕੋਲ ਇਹ ਧੁਨੀਆਂ ਹੈਗੀਆਂ ਨੇ, ਇਹਨਾਂ ਧੁਨੀਆਂ ਦੀਆਂ ਆਵਾਜ਼ਾਂ ਤੇ ਇਹਨਾਂ ਧੁਨੀਆਂ ਦੀ ਜਿਹੜੀ ਤਰਤੀਬ ਆ, ਉਸ ਤਰਤੀਬ ਦੇ ਆਧਾਰ ਤੇ ਹੀ ਅਸੀਂ ਲਗਾ ਮਾਤਰਾਵਾਂ ਜਿਹੜੀਆਂ ਉਹ ਡਿਸਕਸ ਅੱਜ ਕਰਨੀਆਂ। ਤਾਂ ਸਾਡੇ ਕੋਲ ਜਿਹੜੀ ਛੇਵੀਂ ਮਾਤਰਾ ਹੈਗੀ ਆ ਉਹ ਹੈਗੀ ਆ ਜੀ ਦੁਲੈਂਕੜ। ਤਾਂ ਇਹਦਾ ਜਿਹੜਾ ਚਿੰਨ੍ਹ ਹੈ ਉਹ ਇਹ ਹੈਗਾ ਜੀ, ਇਹਦਾ ਜਿਹੜੀ ਆਵਾਜ਼ ਹੈ ਇਹ ਊ ਹੈਗੀ ਹੈ। ਜਿਵੇਂ ਇਹਦਾ ਊੜੇ ਔਂਕੜ ਊ, ਊੜੇ ਦੁਲੈਂਕੜ ਊ। ਤਾਂ ਇਹਦੇ ਵਿੱਚ ਜਿਹੜੀ ਆਵਾਜ਼ ਜ਼ਿਆਦਾ ਸਮਾਂ ਲੈ ਰਹੀ ਹੈ, ਤਾਂ ਇਹ ਕਿਹੜੀ ਹੋ ਗਈ ਜੀ? ਇਹ ਹੋ ਗਈ ਜੀ ਦੀਰਘ। ਇਹਨੂੰ ਅਸੀਂ ਦੀਰਘ ਦੇ ਵਿੱਚ ਸ਼ਾਮਲ ਕਰਦੇ ਹਾਂ। ਤਾਂ ਇਹਦੀ ਵੀ ਖਾਸੀਅਤ ਇਹੀ ਹੈ ਜੀ, ਇਹ ਅੱਖਰਾਂ ਦੇ ਅੱਖਰਾਂ ਦੇ ਹੇਠਾਂ ਆਉਂਦੀ ਹੈ। ਇਹਦੀ ਵੀ ਖਾਸੀਅਤ ਇਹੀ ਆ ਕਿ ਇਹ ਅੱਖਰਾਂ ਦੇ ਹੇਠਾਂ ਆਉਂਦੀ ਹੈ। ਇਹਦੀਆਂ ਉਦਾਹਰਣਾਂ ਅਸੀਂ ਇਹ ਲੈਂਦੇ ਹਾਂ, ਜਿਵੇਂ ਅਸੀਂ ਲਿਖਦੇ ਹਾਂ ਜੀ ਪੂਜਾ, ਸੂਰਜ, ਕਪੂਰਥਲਾ, ਠੀਕ ਹੈ ਜੀ। ਇਸ ਤਰੀਕੇ ਦੀਆਂ ਜਿਹੜੀਆਂ ਉਦਾਹਰਣਾਂ ਦੁਲੈਂਕੜ ਦੀਆਂ ਸਾਡੇ ਕੋਲ ਹੈਗੀਆਂ ਨੇ। ਇਹਦੇ ਤੋਂ ਬਾਅਦ ਸਾਡੇ ਕੋਲ ਜਿਹੜੀ ਅਗਲੀ ਲਗਾ ਮਾਤਰਾ ਹੈਗੀ ਆ, ਉਹ ਹੈਗੀ ਆ ਜੀ ਲਾਂ। ਉਹ ਸਾਡੇ ਕੋਲ ਹੈਗੀ ਆ ਲਾਂ, ਜਿਹਦੀ ਆਵਾਜ਼ ਅਸੀਂ ਏ ਦੇ ਰੂਪ ਵਿੱਚ ਲਵਾਂਗੇ। ਤਾਂ ਸਾਡੇ ਕੋਲ ਲਗਾ ਮਾਤਰਾ ਹੈਗੀ ਆ ਲਾਂ। ਇਹਦਾ ਜਿਹੜਾ ਚਿੰਨ੍ਹ ਆ, ਉਹ ਇਸ ਤਰੀਕੇ ਦਾ ਜੀ। ਇਹਦੀ ਜਿਹੜੀ ਆਵਾਜ਼ ਆ, ਉਹ ਈੜੀ ਲਾਂ ਏ। ਜਦੋਂ ਅਸੀਂ ਈੜੀ ਲਾਂ ਏ ਦੀ ਗੱਲ ਕਰਦੇ ਹਾਂ ਤਾਂ ਇਹਨੂੰ ਉਚਾਰਨ ਲੱਗਿਆਂ ਸਾਡੀ ਜਿਹੜੀ ਆਵਾਜ਼ ਹੈ ਉਹ ਜ਼ਿਆਦਾ ਸਮਾਂ ਲੈਂਦੀ ਹੈ, ਸਾਹ ਜ਼ਿਆਦਾ ਲੱਗਦਾ ਹੈ। ਤਾਂ ਇਹ ਵੀ ਕਾਹਦੇ 'ਚ ਹੋਣਗੇ ਜੀ? ਦੀਰਘ ਦੇ ਵਿੱਚ। ਇਹ ਵੀ ਸਾਡੇ ਕੋਲ ਦੀਰਘ ਦੇ ਵਿੱਚ ਆ, ਕਿਉਂਕਿ ਸਾਡੇ ਕੋਲ ਜਿਹੜੀਆਂ ਇਹ ਲਘੂ ਮਾਤਰਾਵਾਂ ਨੇ ਉਹ ਤਿੰਨ ਨੇ ਤੇ ਜਿਹੜੀਆਂ ਦੀਰਘ ਆ ਉਹ ਸੱਤ ਹੈਗੀਆਂ ਨੇ। ਠੀਕ ਹੈ ਜੀ। ਜਦੋਂ ਲਾਂ ਦੀ ਗੱਲ ਕਰਦੇ ਹਾਂ, ਲਾਂ ਵੀ ਜਿਹੜੀ ਆ ਉਹ ਦੀਰਘ ਦੇ ਵਿੱਚ ਆਉਂਦੀ ਹੈ। ਤਾਂ ਇਹਦੇ ਵਿੱਚ ਜਿਹੜੇ ਸ਼ਬਦ ਹੈਗੇ ਨੇ, ਜਦੋਂ ਅਸੀਂ ਕਰਦੇ ਹਾਂ ਸ਼ਬਦਾਂ ਦੀ ਗੱਲ, ਤਾਂ ਉਹ ਹੈਗੇ ਨੇ ਚੇਤ, ਰੇਤ, ਖੇਤ, ਮੇਖ। ਇਸ ਤਰੀਕੇ ਦੇ ਜਿਹੜੇ ਸ਼ਬਦ ਨੇ ਉਹ ਲਾਂ ਦੇ ਨਾਲ ਜਿਹੜੇ ਨੇ ਉਚਾਰੇ ਜਾਂਦੇ ਨੇ। ਤਾਂ ਇਹਦੀ ਵੀ ਜਿਹੜੀ ਇੱਕ ਖਾਸੀਅਤ ਆ ਕਿ ਇਹਦੀ ਊੜੇ ਅਤੇ ਐੜੇ ਨਾਲ ਨਹੀਂ ਹੁੰਦੀ, ਊੜੇ ਤੇ ਐੜੇ ਨਾਲ ਨਹੀਂ ਹੁੰਦੀ। ਇਹ ਵੀ ਇਹਦੀ ਇੱਕ ਖਾਸੀਅਤ ਹੈਗੀ। ਇਹਦੇ ਤੋਂ ਬਾਅਦ ਸਾਡੇ ਕੋਲ ਆਉਂਦਾ ਜੀ ਐ, ਐੜੇ ਦੁਲਾਵਾਂ ਐ। ਤਾਂ ਸਾਡੇ ਕੋਲ ਅਗਲੀ ਜਿਹੜੀ ਲਗਾ ਮਾਤਰਾ ਹੈ ਉਹ ਹੈਗੀ ਆ ਦੁਲਾਵਾਂ। ਠੀਕ ਹੈ ਜੀ। ਇਹਦਾ ਚਿੰਨ੍ਹ ਇਸ ਤਰੀਕੇ ਦਾ, ਇਹਦੀ ਆਵਾਜ਼ ਐ। ਠੀਕ ਹੈ ਜੀ। ਹੁਣ ਜਦੋਂ ਅਸੀਂ ਐੜੇ ਦੁਲਾਵਾਂ ਐ ਪੜ੍ਹਦੇ ਹਾਂ ਤਾਂ ਐ ਪੜ੍ਹਨ ਲੱਗਿਆਂ ਸਾਡੀ ਜਿਹੜੀ ਆਵਾਜ਼ ਹੈ ਉਹ ਜ਼ਿਆਦਾ ਸਮਾਂ ਲੈਂਦੀ ਹੈ, ਤਾਂ ਇਹਨੂੰ ਵੀ ਅਸੀਂ ਸ਼ਾਮਲ ਕਰਾਂਗੇ ਜੀ ਦੀਰਘ ਦੇ ਵਿੱਚ। ਇਹਨੂੰ ਅਸੀਂ ਸ਼ਾਮਲ ਕਰਦੇ ਹਾਂ ਦੀਰਘ ਦੇ ਵਿੱਚ। ਜਦੋਂ ਅਸੀਂ ਇਹਨੂੰ ਦੀਰਘ 'ਚ ਸ਼ਾਮਲ ਕਰਦੇ ਹਾਂ ਤਾਂ ਇਹਦੀ ਵੀ ਖਾਸੀਅਤ ਕੀ ਹੈ ਜੀ? ਇਹ ਅੱਖਰ ਦੇ ਉੱਪਰ ਆਉਂਦਾ ਹੈ। ਜਿਵੇਂ ਲਾਂ ਹੈ, ਲਾਂ ਵੀ ਅੱਖਰ ਦੇ ਉੱਪਰ ਆਉਂਦੀ ਹੈ, ਇਹ ਵੀ ਅੱਖਰ ਦੇ ਅੱਖਰ ਦੇ ਉੱਪਰ, ਅੱਖਰ ਦੇ ਉੱਪਰ ਆਉਂਦੀ ਹੈ। ਠੀਕ ਹੈ ਜੀ। ਤਾਂ ਇਹਦੇ ਜਿਹੜੀਆਂ ਅਸੀਂ ਉਦਾਹਰਨਾਂ ਲਿਖ ਸਕਦੇ ਹਾਂ, ਉਹ ਹੈਗਾ ਜੀ, ਜਿਵੇਂ ਅਸੀਂ ਲਿਖਦੇ ਹਾਂ ਸੈਨਤ, ਫੈਸਲਾ, ਫੈਸ਼ਨ ਆਦਿ। ਇੱਦਾਂ ਦੀਆਂ ਉਦਾਹਰਨਾਂ ਜਿਹੜੀਆਂ ਸਾਡੇ ਕੋਲ ਦੁਲਾਵਾਂ ਦੀਆਂ ਹੈਗੀਆਂ ਨੇ। ਠੀਕ ਹੈ ਜੀ। ਇਹਦੇ ਤੋਂ ਬਾਅਦ ਸਾਡੇ ਕੋਲ ਜਿਹੜੀ ਅਗਲੀ ਲਗਾ ਮਾਤਰਾ ਆਉਂਦੀ ਹੈ, ਉਹਦੇ ਵੱਲ ਜਦੋਂ ਅਸੀਂ ਇੱਥੋਂ ਪੜ੍ਹਦੇ ਚੱਲਦੇ ਹਾਂ, ਤਾਂ ਉਹਦੇ ਤੋਂ ਅਗਲੀ ਜਿਹੜੀ ਸਾਡੇ ਕੋਲ ਲਗਾ ਮਾਤਰਾ ਹੈਗੀ ਆ, ਉਹ ਹੈਗੀ ਆ ਜੀ ਹੋੜਾ। ਤਾਂ ਆਪਾਂ ਹੁਣ ਹੋੜੇ ਬਾਰੇ ਜਿਹੜਾ ਉਹ ਲਿਖਣਾ ਹੈ, ਤੇ ਇਹਦੇ ਤੋਂ ਬਾਅਦ ਇੱਕ ਹੋਰ ਲਗਾ ਮਾਤਰਾ ਹੈ, ਉਹਦੇ ਬਾਰੇ ਲਿਖ ਕੇ ਫਿਰ ਅਸੀਂ ਲਗਾਖਰ ਬਾਰੇ ਪੜਾਂਗੇ। ਤਾਂ ਸਾਡੇ ਕੋਲ ਜਿਹੜੀ ਨੌਵੀਂ ਲਗਾ ਮਾਤਰਾ ਹੈ, ਉਹ ਹੈਗੀ ਆ ਜੀ ਹੋੜਾ। ਇਹਦਾ ਜਿਹੜਾ ਚਿੰਨ੍ਹ ਆ, ਉਹ ਇਸ ਤਰੀਕੇ ਦਾ, ਠੀਕ ਹੈ ਜੀ। ਤੇ ਇਹਦੀ ਆਵਾਜ਼ ਜਿਹੜੀ ਹੈ, ਉਹ ਊੜੇ ਹੋੜਾ ਓ। ਇੱਥੇ ਊੜੇ ਦਾ ਮੂੰਹ ਜਿਹੜਾ ਹੈ ਉਹ ਖੁੱਲ੍ਹਾ ਹੈਗਾ ਜੀ। ਠੀਕ ਹੈ ਜੀ। ਤਾਂ ਇਹ ਵੀ ਦੀਰਘ ਚ ਆਉਂਦਾ ਸਾਡੇ ਕੋਲ, ਸਵਰ ਧੁਨੀ ਆ, ਦੀਰਘ ਚ ਆਉਂਦਾ, ਕਿਉਂਕਿ ਇਹਦਾ ਉਚਾਰਨ ਕਰਨ ਲੱਗਿਆ ਜਿਵੇਂ ਇੱਥੇ ਅਸੀਂ ਐੜਾ ਮੁਕਤਾ ਆ, ਐੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੈਂਕੜੇ ਊ, ਈੜੀ ਲਾਂ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਆਓ। ਤਾਂ ਇਹ ਜਿਹੜਾ ਹੈ ਸਾਡੇ ਕੋਲ ਦੀਰਘ ਦੇ ਵਿੱਚ ਆ, ਤਾਂ ਇਹ ਅੱਖਰ ਦੇ ਉੱਪਰ ਆਉਂਦਾ ਹੈ। ਇਹ ਵੀ ਅੱਖਰ ਦੇ ਅੱਖਰ ਦੇ ਉੱਪਰ, ਅੱਖਰ ਦੇ ਉੱਪਰਲੇ ਪਾਸੇ ਆਉਂਦਾ ਹੈ। ਜਿੰਨੇ ਵੀ ਅਸੀਂ ਸ਼ਬਦ ਜਿਹੜੇ ਲਿਖਦੇ ਹਾਂ, ਉੱਪਰਲੇ ਪਾਸੇ ਇਹਨੂੰ ਜਿਹੜਾ ਉਹ ਲਿਖਿਆ ਜਾਂਦਾ ਹੈ। ਜਿਵੇਂ ਅਸੀਂ ਲਿਖਦੇ ਹਾਂ ਜੀ ਮੋਰ, ਹੋਰ, ਜਾਂ ਅਸੀਂ ਲਿਖਦੇ ਹਾਂ ਜੀ ਪਰਲੋ। ਠੀਕ ਹੈ ਜੀ। ਇਹੋ ਜਿਹੇ ਜਿਹੜੇ ਸ਼ਬਦ ਜਦੋਂ ਹੋੜੇ ਦੀ ਵਰਤੋਂ ਦੇ ਨਾਲ ਲਿਖੇ ਜਾਂਦੇ ਨੇ, ਤਾਂ ਇਹਦੇ ਵਿੱਚ ਇਹ ਅੱਖਰਾਂ ਦੇ ਉੱਪਰ ਆਉਂਦਾ ਹੈ। ਤੇ ਐੜੇ ਤੇ ਈੜੀ, ਇਹਨਾਂ ਦੋਵਾਂ ਨਾਲ ਇਹਦੀ ਵਰਤੋਂ ਨਹੀਂ ਕੀਤੀ ਜਾਂਦੀ। ਇਹਨਾਂ ਦੋਨਾਂ ਨਾਲ ਇਹਦੀ ਵਰਤੋਂ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ। ਤਾਂ ਇਹਦੇ ਤੋਂ ਬਾਅਦ ਸਾਡੇ ਕੋਲ ਆਖਰੀ ਹੈਗਾ ਜੀ ਕਨੌੜਾ। ਠੀਕ ਹੈ ਜੀ। ਇਹਦਾ ਜਿਹੜਾ ਚਿੰਨ੍ਹ ਆ, ਉਹ ਇਹ ਹੈਗਾ ਜੀ। ਇਹਦੀ ਜਿਹੜੀ ਆਵਾਜ਼ ਹੈ, ਉਹ ਆਓ ਹੈਗੀ ਹੈ ਜੀ। ਠੀਕ ਹੈ ਜੀ। ਆਓ ਜਿਹੜੀ ਆਵਾਜ਼ ਇਹਦੀ ਆਉਂਦੀ ਹੈ। ਇਹ ਸਾਡੇ ਕੋਲ ਆਖਰੀ ਤੇ ਦਸਵੀਂ ਜਿਹੜੀ ਹੈ ਇਹ ਧੁਨੀ ਹੈਗੀ ਹੈ। ਇਹ ਵੀ ਅੱਖਰ ਦੇ ਉੱਪਰ ਆਉਂਦਾ ਹੈ, ਅੱਖਰ ਦੇ ਅੱਖਰ ਦੇ ਉੱਪਰ, ਅੱਖਰ ਦੇ ਉੱਪਰ ਆਉਂਦਾ ਹੈ। ਜਿੱਦਾਂ ਅਸੀਂ ਸ਼ਬਦ ਲਿਖਦੇ ਹਾਂ ਜੀ ਸੌਣ, ਧੌਣ, ਰੌਣਕ, ਤੇ ਇਹਦੇ ਵਿੱਚ ਜਿਹੜਾ ਹੈ ਇਸ ਕਨੌੜੇ ਨੂੰ ਜਿਹੜਾ ਹੈ ਵਰਤਿਆ ਜਾਂਦਾ ਹੈ। ਤੇ ਇਹਦੀ ਖਾਸੀਅਤ ਕੀ ਹੈ ਜੀ? ਇਹ ਊੜੇ ਤੇ ਈੜੀ ਦੇ ਨਾਲ ਨਹੀਂ ਵਰਤਿਆ ਜਾਂਦਾ। ਤਾਂ ਇਹ ਸਾਡੇ ਕੋਲ ਜਿਹੜੀਆਂ ਲਗਾ ਮਾਤਰਾਵਾਂ ਹੈਗੀਆਂ ਸੀ। ਹੁਣ ਅਸੀਂ ਇਹਦੇ ਤੋਂ ਬਾਅਦ ਗੱਲ ਕਰਾਂ ਜੀ ਲਗਾਖਰ ਦੀ, ਕਿ ਲਗਾ ਅੱਖਰ ਕੀ ਹੁੰਦੇ ਨੇ ਤੇ ਕਿੰਨੇ ਹੁੰਦੇ ਨੇ ਤੇ ਕਿਹਦੇ ਕਿਹਦੇ ਨਾਲ ਲੱਗਦੇ ਨੇ, ਇਹਨਾਂ ਦੀ ਵਰਤੋਂ ਕਿਵੇਂ ਕਿਵੇਂ ਹੁੰਦੀ ਹੈ, ਇਹਦੇ ਬਾਰੇ ਜਿਹੜਾ ਹੁਣ ਅਸੀਂ ਪੜਾਂਗੇ। ਲਗਾ ਅੱਖਰ ਕੀ ਹੁੰਦੇ ਆ ਜੀ? ਲਗਾ ਅੱਖਰ ਲਗਾ ਮਾਤਰਾਵਾਂ ਨਾਲ ਆਉਣ ਵਾਲੇ ਜਿਹੜੇ ਚਿੰਨ੍ਹ ਹੁੰਦੇ ਨੇ ਉਹ ਹੈਗੇ ਨੇ। ਤੇ ਸਾਡੇ ਕੋਲ ਲਗਾਖਰ ਹੈਗੇ ਨੇ ਤਿੰਨ, ਸਾਡੇ ਕੋਲ ਤਿੰਨ ਲਗਾਖਰ ਹੈਗੇ ਨੇ। ਕਿਹੜੇ ਕਿਹੜੇ ਲਗਾਖਰ ਨੇ ਸਾਡੇ ਕੋਲ? ਸਾਡੇ ਕੋਲ ਪਹਿਲਾ ਹੈਗਾ ਜੀ, ਪਹਿਲਾ ਹੈਗਾ ਸਾਡੇ ਕੋਲ ਬਿੰਦੀ, ਦੂਜਾ ਸਾਡੇ ਕੋਲ ਹੈਗਾ ਆ ਟਿੱਪੀ, ਤੇ ਤੀਜਾ ਸਾਡੇ ਕੋਲ ਹੈਗਾ ਜੀ ਅੱਧਕ। ਇਹਨਾਂ ਦੀ ਵਰਤੋਂ ਅਸੀਂ ਲਗਾ ਮਾਤਰਾਵਾਂ ਦੇ ਨਾਲ ਕਰਦੇ ਹਾਂ। ਇਹਨਾਂ ਦੀ ਵਰਤੋਂ ਅਸੀਂ ਲਗਾ ਮਾਤਰਾਵਾਂ ਦੇ ਨਾਲ ਕਰਦੇ ਹਾਂ। ਤਾਂ ਇਹ ਜਿਹੜੀ ਬਿੰਦੀ ਹੈ, ਬਿੰਦੀ ਕਿੰਨੀਆਂ ਮਾਤਰਾਵਾਂ ਦੇ ਨਾਲ ਆਉਂਦੀ ਹੈ? ਬਿੰਦੀ ਆਉਂਦੀ ਹੈ ਜੀ ਛੇ ਮਾਤਰਾਵਾਂ ਦੇ ਨਾਲ। ਛੇ ਮਾਤਰਾਵਾਂ ਕਿਹੜੀਆਂ ਕਿਹੜੀਆਂ ਜੀ? ਪਹਿਲਾਂ ਤੇ ਆਉਂਦੀ ਹੈ ਜੀ ਕੰਨੇ ਨਾਲ, ਠੀਕ ਹੈ ਜੀ, ਫੇਰ ਇਹ ਆਉਂਦੀ ਹੈ ਜੀ ਦੁਲਾਵਾਂ ਨਾਲ, ਫੇਰ ਬਿਹਾਰੀ ਨਾਲ, ਕਨੌੜੇ ਨਾਲ, ਹੋੜੇ ਨਾਲ ਤੇ ਲਾਂ ਨਾਲ। ਹੁਣ ਇਹਨਾਂ ਦੇ ਮੈਂ ਸ਼ਬਦ ਲਿਖਦਾ ਜੀ, ਜਿਵੇਂ ਕੰਨੇ ਨਾਲ ਆਉਂਦੀ ਹੈ ਜੀ ਮਾਂ, ਕੰਨੇ ਦੇ ਨਾਲ ਇਹ ਲਿਖੀ ਆਉਂਦੀ ਹੈ ਜੀ, ਬਿੰਦੀ ਦੀ ਵਰਤੋਂ ਕੰਨੇ ਨਾਲ ਹੁੰਦੀ ਹੈ। ਫੇਰ ਉਹਦੇ ਤੋਂ ਬਾਅਦ ਦੁਲਾਵਾਂ ਨਾਲ ਹੁੰਦੀ ਹੈ। ਜਦੋਂ ਅਸੀਂ ਸ਼ਬਦ ਲਿਖਦੇ ਹਾਂ ਜੀ ਮੈਂ, ਮੈਂ ਸ਼ਬਦ ਲਿਖਦੇ ਹਾਂ, ਉਦੋਂ ਅਸੀਂ ਜਿਹੜਾ ਹੈ ਉਹ ਬਿੰਦੀ ਦੀ ਵਰਤੋਂ ਕਰਦੇ ਹਾਂ। ਫੇਰ ਇਹ ਵਰਤੋਂ ਹੁੰਦੀ ਹੈ ਜੀ ਇਹਦੀ ਬਿਹਾਰੀ ਨਾਲ, ਜਿੱਦਾਂ ਅਸੀਂ ਲਿਖਦੇ ਹਾਂ ਜੀ ਮੀਂਹ, ਜਦੋਂ ਅਸੀਂ ਲਿਖਦੇ ਹਾਂ ਮੀਂਹ, ਫੇਰ ਅਸੀਂ ਲਿਖਦੇ ਹਾਂ ਜੀ ਸਾਡੇ ਕੋਲ ਸ਼ਬਦ ਆਉਂਦਾ ਹੈ ਧੌਂਸਾ, ਠੀਕ ਹੈ ਜੀ, ਧੌਂਸਾ, ਤਾਂ ਇਹਦੇ ਨਾਲ ਵੀ ਜਿਹੜੀ ਉਹ ਲੱਗਦੀ ਹੈ, ਬਿੰਦੀ ਲੱਗਦੀ ਹੈ। ਇਹਦੇ ਤੋਂ ਬਾਅਦ ਇਹ ਹੋੜੇ ਨਾਲ ਲੱਗਦੀ ਹੈ ਜਦੋਂ ਅਸੀਂ ਤੋਂ ਲਿਖਦੇ ਹਾਂ। ਫਿਰ ਇਹ ਲਾਂ ਨਾਲ ਵੀ ਲੱਗਦੀ ਹੈ ਜਦੋਂ ਅਸੀਂ ਗੇਂਦ ਲਿਖਦੇ ਹਾਂ। ਤਾਂ ਇਹਦੇ ਵਿੱਚ ਜਿਹੜੀਆਂ ਲਗਾਂ ਮਾਤਰਾਵਾਂ ਆ, ਕੰਨਾ ਵਰਤੋਂ ਹੋਇਆ ਜੀ, ਉਹਦੇ ਨਾਲ ਲੱਗੀ ਹੈ, ਦੁਲਾਵਾਂ ਹੋਈਆਂ, ਬਿਹਾਰੀ ਹੋਈ, ਕਨੌੜਾ ਹੋਇਆ, ਹੋੜਾ ਹੋਇਆ ਤੇ ਲਾਂ ਹੋਈ। ਇਹਦੇ ਨਾਲ ਛੇ ਲਗਾਂ ਮਾਤਰਾਵਾਂ ਨਾਲ ਜਿਹੜੀ ਬਿੰਦੀ ਆ ਉਹ ਅਸੀਂ ਜਿਹੜੀ ਆ ਵਰਤਦੇ ਹਾਂ। ਠੀਕ ਹੈ ਜੀ। ਟਿੱਪੀ ਜਿਹੜੀ ਆ, ਟਿੱਪੀ ਅਸੀਂ ਚਾਰ ਲਗਾਂ ਮਾਤਰਾਵਾਂ ਨਾਲ ਵਰਤਦੇ ਹਾਂ। ਟਿੱਪੀ ਅਸੀਂ ਚਾਰ ਜਿਹੜੀਆਂ ਲਗਾਂ ਮਾਤਰਾਵਾਂ ਨੇ ਸਾਡੇ ਕੋਲ, ਉਹਨਾਂ ਨਾਲ ਅਸੀਂ ਵਰਤਦੇ ਹਾਂ। ਉਹ ਹੈਗੀ ਜੀ ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ। ਇਹ ਹੈਗੀ ਜੀ ਮੁਕਤਾ, ਠੀਕ ਹੈ ਜੀ। ਮੁਕਤੇ ਦੇ ਵਿੱਚ ਜਦੋਂ ਅਸੀਂ ਸ਼ਬਦ ਲਿਖਦੇ ਹਾਂ, ਇਹ ਸ਼ਬਦ ਲਿਖਦੇ ਹਾਂ, ਤਾਂ ਇਹਦੇ ਉੱਪਰ ਅਸੀਂ ਜਿਹੜਾ ਟਿੱਪੀ ਨੂੰ ਪਾਉਂਦੇ ਹਾਂ, ਤਾਂ ਫੇਰ ਸਾਡੇ ਕੋਲ ਸ਼ਬਦ ਆਉਂਦਾ ਜੀ ਧੰਨ ਸ਼ਬਦ ਆਉਂਦਾ। ਫੇਰ ਜਦੋਂ ਅਸੀਂ ਸਿਹਾਰੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਸਿਹਾਰੀ ਦੀ ਗੱਲ ਕਰਦੇ ਹਾਂ, ਤਾਂ ਇਹਦੇ ਨਾਲ ਵੀ ਜਿਹੜੀ ਟਿੱਪੀ ਆ ਉਹ ਆਉਂਦੀ ਆ। ਜਿਵੇਂ ਸਾਡੇ ਕੋਲ ਸ਼ਬਦ ਹੈਗਾ ਜੀ ਸਿੰਘ, ਤਾਂ ਸਿੰਘ ਦੇ ਸਿਹਾਰੀ ਨਾਲ ਟਿੱਪੀ ਜਿਹੜੀ ਆ ਉਹ ਲਿਖੀ ਸਾਨੂੰ ਮਿਲਦੀ ਹੈ। ਫਿਰ ਜਦੋਂ ਅਸੀਂ ਔਂਕੜ ਦੀ ਗੱਲ ਕਰਦੇ ਹਾਂ, ਔਂਕੜ ਦੀ ਗੱਲ ਕਰਦੇ ਹਾਂ, ਤਾਂ ਇਹਦੇ ਨਾਲ ਸਾਨੂੰ ਜਦੋਂ ਅਸੀਂ ਸ਼ਬਦ ਲਿਖਦੇ ਹਾਂ ਜੀ ਸੁੰਨ, ਤਾਂ ਇਹਦੇ ਉੱਤੇ ਅਸੀਂ ਟਿੱਪੀ ਪਾ ਕੇ ਇਹਨੂੰ ਅਸੀਂ ਸੰਪੂਰਨ ਕਰਦੇ ਹਾਂ। ਫਿਰ ਜਦੋਂ ਅਸੀਂ ਦੁਲੈਂਕੜ ਦੀ ਗੱਲ ਕਰਦੇ ਹਾਂ, ਦੁਲੈਂਕੜ ਲਗਾ ਮਾਤਰਾ ਦੀ ਗੱਲ ਕਰਦੇ ਹਾਂ, ਤਾਂ ਉਦੋਂ ਵੀ ਅਸੀਂ ਜਿਹੜੀ ਟਿੱਪੀ ਦੀ ਵਰਤੋਂ ਕਰਦੇ ਹਾਂ। ਕਿਵੇਂ ਜੀ? ਜਿਵੇਂ ਅਸੀਂ ਨੂੰ ਲਿਖਦੇ ਹਾਂ, ਹੁਣ ਇਹ ਦੁਲੈਂਕੜ ਲੱਗ ਗਿਆ ਤੇ ਇਹਦੇ ਨਾਲ ਟਿੱਪੀ ਦੀ ਵਰਤੋਂ ਅਸੀਂ ਕਰਦੇ ਹਾਂ। ਤਾਂ ਇਹ ਸਾਡੇ ਕੋਲ ਦੂਜਾ ਜਿਹੜਾ ਲਗਾ ਅੱਖਰ ਆ ਉਹ ਹੈਗਾ ਜੀ ਟਿੱਪੀ। ਹੁਣ ਵਾਰੀ ਆਉਂਦੀ ਹੈ ਜੀ ਅਧਕ ਦੀ। ਅਧਕ ਦਾ ਮਸਲਾ ਵੱਖਰਾ ਜੀ। ਅਧਕ ਦੇ ਵਿੱਚ ਕੀ ਹੈ ਜੀ? ਇਹ ਤਿੰਨ ਜਾਂ ਚਾਰ ਮਾਤਰਾਵਾਂ ਨਾਲ ਲੱਗਦਾ ਹੈ। ਹੁਣ ਇਹ ਰੌਲਾ ਕੀ ਹੈ ਜੀ ਅਧਕ ਦਾ? ਪਹਿਲਾਂ ਜਦੋਂ ਅਸੀਂ ਤਿੰਨ ਦੀ ਗੱਲ ਕਰਦੇ ਹਾਂ, ਪੰਜਾਬੀ ਦੇ ਵਿੱਚ ਇਹ ਤਿੰਨ ਨਾਲ ਲੱਗਦਾ ਹੈ। ਪਹਿਲਾ ਹੈਗਾ ਜੀ ਸਿਹਾਰੀ, ਪਹਿਲਾ ਇਹ ਹੈਗਾ ਸਿਹਾਰੀ। ਜਿੱਦਾਂ ਅਸੀਂ ਸ਼ਬਦ ਲਿਖਦੇ ਹਾਂ ਜੀ ਸਿੱਖ, ਤਾਂ ਇਹ ਸਿਹਾਰੀ ਦੇ ਨਾਲ ਜਿਹੜਾ ਅਧਕ ਆ ਉਹ ਸਾਨੂੰ ਲਿਖਿਆ ਮਿਲਦਾ ਹੈ। ਫਿਰ ਇਹ ਦੂਜਾ ਕਾਹਦੇ ਨਾਲ ਲੱਗਦਾ ਜੀ? ਦੂਜਾ ਲੱਗਦਾ ਹੈ ਮੁਕਤਾ ਨਾਲ। ਜਦੋਂ ਅਸੀਂ ਸ਼ਬਦ ਲਿਖਦੇ ਹਾਂ ਸੱਪ, ਤਾਂ ਸੱਪ ਲਿਖਣ ਵਾਸਤੇ ਸਾਨੂੰ ਇਹਦੇ ਉੱਤੇ ਅਧਕ ਪਾਉਣਾ ਪੈਂਦਾ ਹੈ। ਇਹ ਦੂਜੀ ਲਗਾ ਮਾਤਰਾ ਹੈ ਜਿਹਦੇ ਨਾਲ ਇਹ ਲਗਾਖਰ ਜਿਹੜਾ ਹੈ ਲੱਗਦਾ ਹੈ। ਫਿਰ ਸਾਡੇ ਕੋਲ ਹੈਗਾ ਜੀ ਔਂਕੜ।
ਫਿਰ ਸਾਡੇ ਕੋਲ ਹੈਗਾ ਔਂਕੜ। ਜਦੋਂ ਅਸੀਂ ਸ਼ਬਦ ਲਿਖਦੇ ਹਾਂ ਮੁੱਖ, ਤਾਂ ਔਂਕੜ ਦੇ ਨਾਲ ਅੱਧਕ ਨੂੰ ਜਿਹੜਾ ਅਸੀਂ ਪਾਉਂਦੇ ਹਾਂ। ਹੁਣ ਇਹ ਚੌਥੀ ਕਿਸਮ ਦਾ ਰੌਲਾ ਕੀ ਆ? ਚੌਥੀ ਕਿਸਮ ਦਾ ਰੌਲਾ ਇਹ ਆ ਕਿ ਜਦੋਂ ਅਸੀਂ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ, ਅੰਗਰੇਜ਼ੀ ਦੇ ਸ਼ਬਦ ਨੂੰ ਪੰਜਾਬੀ ਦੇ ਵਿੱਚ ਲਿਖਦੇ ਹਾਂ, ਜਦੋਂ ਅੰਗਰੇਜ਼ੀ ਦੇ ਸ਼ਬਦਾਂ ਨੂੰ ਪੰਜਾਬੀ 'ਚ ਲਿਖਦੇ ਹਾਂ, ਜਿਵੇਂ ਅਸੀਂ ਲਿਖਦੇ ਹਾਂ ਜੀ ਪੈਨ ਜਾਂ ਪੈਨਸਲ, ਤਾਂ ਉਦੋਂ ਇਹਦੀ ਵਰਤੋਂ ਦੁਲਾਵਾਂ ਨਾਲ ਕੀਤੀ ਜਾਂਦੀ ਹੈ। ਜੇਕਰ ਕੱਲਾ ਪੰਜਾਬੀ ਦੇ ਵਿੱਚ ਪੁੱਛਿਆ ਜਾਂਦਾ ਹੈ ਤਾਂ ਇਹਦਾ ਸਿੱਧਾ ਸਿੱਧਾ ਆਨਸਰ ਤਿੰਨ ਆ। ਜਦੋਂ ਇਹਦੀ ਓਵਰਆਲ ਪੁੱਛਿਆ ਜਾਂਦਾ ਹੈ, ਠੀਕ ਹੈ ਜੀ, ਜਦੋਂ ਅੰਗਰੇਜ਼ੀ ਦੇ ਸ਼ਬਦਾਂ ਨੂੰ ਪੰਜਾਬੀ 'ਚ ਲਿਖਣ ਦੀ ਅਸੀਂ ਗੱਲ ਕਰਦੇ ਹਾਂ, ਤਾਂ ਉਦੋਂ ਇਹ ਦੁਲੈਂਕੜ ਨਾਲ ਵੀ ਲੱਗ ਜਾਂਦਾ ਹੈ। ਤੇ ਇਹ ਸੀ ਸਾਡੀ ਅੱਜ ਦੀ ਕਲਾਸ, ਜਿਹਦੇ ਵਿੱਚ ਅਸੀਂ ਲਗਾ ਤੇ ਲਗਾਖਰ ਬਾਰੇ ਪੜ੍ਹਿਆ। I hope ਤੁਹਾਨੂੰ ਇਹ ਕਲਾਸ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਕਲਾਸਾਂ ਵੇਖਣ ਲਈ ਤੇ ਇਸ ਕਲਾਸ ਦੀ ਸੀਰੀਜ਼ ਨੂੰ ਕੰਟੀਨਿਊ ਵੇਖਣ ਵਾਸਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। Thank you.